ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ?
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਓ ਮੇਰੀ ਮਾਂ ਨੂੰ ਕੁੱਟਦਾ ਸੀ। ਉਹ ਇਸ ਦੁਨੀਆ 'ਚ ਨਹੀਂ, ਮੇਰੇ ਬਾਈ ਨਾਲ ਤਲਾਕ ਹੋ ਗਿਆ, ਮੇਰੇ ਬਾਈ ਨੇ ਦੂਜਾ ਵਿਆਹ ਕਰਾਇਆ, ਉਹਦੇ ਵੀ ਬੱਚਾ ਨਹੀਂ ਹੋਇਆ। ਅੱਜ ਮੇਰਾ ਬਾਈ ਦੁਨੀਆ 'ਚ ਨਹੀਂ ਹੈ। ਛੜਾ ਆਮ ਉਦੋਂ ਕਿਉਂ ਸੀ ਕਿ ਜੇ ਸ਼ਰੀਕਾਂ ਨਾਲ ਲੜਾਈ ਹੋ ਗਈ ਤੇ ਇੱਕ ਨੂੰ ਇੱਕ ਦੀ ਬਲੀ ਦਿੱਤੀ, ਕੋਈ ਗੱਲ ਨਹੀਂ, ਇੱਕ ਇੱਕ ਕੋਈ ਗੱਲ ਨਹੀਂ, ਜੇ ਕਿਸੇ ਨੂੰ ਕੁਝ ਹੋ ਗਿਆ ਤਾਂ ਇਹਦੇ ਸਿਰ ਬਿਠਾ ਦਿਆਂਗੇ। ਉਹ ਗੱਲਾਂ ਉਹ ਗੱਲਾਂ ਹੀ ਹੋਰ ਸੀਗੀਆਂ। ਮੈਂ ਮੇਰੀ ਬੇਵਕੂਫੀ ਆ, ਮਹਾਂ ਬੇਵਕੂਫੀ ਆ, ਮਹਾਂ ਬੇਵਕੂਫੀ ਆ। ਐਵੇਂ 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 ਉਸ ਦੌਰ ਦੇ ਵਿੱਚ ਨਿਕਲ ਗਿਆ। ਬੱਚੇ ਤਾਂ ਤਿੰਨ ਹੀ ਹੋਣੇ ਚਾਹੀਦੇ ਆ। ਤੈਨੂੰ ਵੀ ਕਹਿਣਾ ਵੀ Parkash Gadhu ਨੇ ਇਹ ਕਹਿ ਦਿਆ, ਉਹ ਬੜਾ ਬੇਵਕੂਫ ਹੈ Parkash Gadhu, ਇਹ ਨਹੀਂ ਲਿਖਦਾ ਨਾ। ਜਿਹਦੇ ਘਰ ਵਾਲੀ ਚੰਗੀ ਹੈ ਨਾ, ਉਹ ਘਰ ਸਵਰਗ ਹੈ। ਬਸ ਇਹ ਤੁਹਾਨੂੰ ਮੈਂ ਦੱਸਤੀ ਗੱਲ ਗੱਲ ਜਿਹਦੇ ਘਰ ਵਾਲੀ ਚੰਗੀ ਹੈ। ਤਾਂ ਮੈਂ ਇੱਕ ਉਹ ਲੱਕੀ ਹੈ, ਮੇਰੇ ਘਰੇ ਦਰਵੇਸ਼ ਔਰਤ ਆ। ਮੈਂ ਤਾਂ ਯਾਰ ਜੱਸੜ ਨੂੰ ਕਹਿੰਦਾ ਮੈਨੂੰ ਕੰਮ ਦਿਓ, ਗੁੱਪੀ ਨੂੰ ਕਹਿੰਦਾ, ਐਮੀ ਵਿਰਕ ਨੂੰ ਕਹਿੰਦਾ ਯਾਰ ਮੈਨੂੰ ਕੰਮ ਕਰਨਾ। ਜਦੋਂ ਮੈਂ ਇਸ ਕੰਮ 'ਚ ਆ ਗਿਆ, ਮੈਂ ਕੁਝ ਪਿੱਛੇ ਕਿਉਂ ਰੱਖਾਂ, ਜਦੋਂ ਮੈਂ ਲੱਸੀ ਨੂੰ ਜਾਂਦਾ ਕੁਝ ਅੱਗੇ ਰੱਖਣਾ ਪੈਣਾ। ਫਿਰ ਵੀ ਮੈਂ ਤਾਂ ਮਹਿਸੂਸ ਕਰੀ ਜਾਂਦਾ ਯਾਰ ਜੱਸੜ ਦੀ ਫਿਲਮ 'ਚ ਕਿਉਂ ਨਹੀਂ ਸੀ। ਮੈਂ ਤਾਂ ਫਿਰ ਵੀ ਮਹਿਸੂਸ ਕਰੀ ਜਾਂਦਾ ਯਾਰ ਮੈਂ ਗਿੱਪੀ ਦੀ ਫਿਲਮ 'ਚ ਕਿਉਂ ਨਹੀਂ ਸੀ ਅਕਾਲ 'ਚ।
ਨਹੀਂ, ਇਹ ਇਹ ਕੀ ਹੈ, ਕੰਧ ਕਿਹੜੀ ਹੈ ਜਿ- ਜਿਹੜੀ ਤੋਂ Parkash Gadhu ਤੋਂ ਨਹੀਂ ਟੱਪਿਆ ਜਾਂਦਾ ਜਾਂ ਉਹ ਨਹੀਂ ਟੱਪਦਾ? ਤੁਸੀਂ ਆਪਣੇ ਆਪ ਨੂੰ ਫਿਰ ਪੰਜਾਬੀ ਚ ਕਹਿੰਦਾ ਪੰਜਵਾਂ ਟਾਇਰ ਕਹਿੰਦੇ ਹੋ।
ਮੈਨੂੰ ਲੱਗਦਾ ਹਲੇ ਮੈਂ ਸਿਰ 'ਚੋਂ ਪੂਣੀ ਨਹੀਂ ਕੱਤੀ, ਮੈਨੂੰ ਬਹੁਤ ਡਾਕਟਰ ਕਹਿੰਦਾ ਤੋਂ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਇੱਕ ਫਿਲਮ ਨਵੀਂ ਆ ਰਹੀ ਹੈ ਰਾਵੀ ਦੇ ਕੰਢੇ। ਫਿਲਮ ਦੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ। ਫਿਲਮ ਬਾਰੇ ਬਹੁਤ ਸਾਰੀਆਂ ਗੱਲਾਂ Parkash Gadhu ਫਿਲਮ ਦੇ ਵਿੱਚ ਨੇ, ਉਹ ਸਾਡੇ ਨਾਲ ਕਰਨਗੇ। ਫਿਲਮ ਦੇ ਵਿੱਚ ਦੱਸ ਦਈਏ ਕਿ ਹਰੀਸ਼ ਵਰਮਾ ਨੇ, ਪੰਕਜ ਕਪੂਰ ਜੀ ਨੇ, ਵੱਡੇ ਵੱਡੇ ਸਿਤਾਰੇ ਫਿਲਮ ਦੇ ਵਿੱਚ ਹਾਜ਼ਰੀ ਭਰਨਗੇ। Parkash Gadhu ਬਾਈ ਹੁਣਾਂ ਤੋਂ ਜਾਣਦੇ ਹਾਂ, ਸਾਡੇ ਏਰੀਏ ਦੇ ਨੇ, ਕਿ ਇਹ ਫਿਲਮ ਦੇ ਨਾਲ ਕਿਵੇਂ ਸਾਂਝ ਪਾਉਂਦੇ ਨੇ, ਫਿਲਮ ਦੇ ਵਿੱਚ ਕੀ ਕਿਰਦਾਰ ਹੈ, ਕਿਹੋ ਜਿਹੀ ਕਹਾਣੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਫਿਲਮ ਆ ਜਿਹੜੀ ਰਾਵੀ ਦੇ ਕੰਢੇ ਕਿਹੋ ਜਿਹੀ ਹੈ, ਕਿਹੋ ਜਿਹੇ ਰੰਗ ਨੇ ਫਿਲਮ ਦੇ?
ਇਹ ਫਿਲਮ ਬਹੁਤ ਜ਼ਿਆਦਾ ਸਵਾਲ ਛੱਡ ਕੇ ਜਾਊਗੀ। ਮੈਂ ਪਹਿਲਾਂ ਹੀ ਕਿਹਾ ਕਿ ਪੈਂਤੀ ਸਾਲਾਂ ਬਾਅਦ ਕਪੂਰ ਸਾਹਿਬ ਨੇ, ਪੰਕਜ ਕਪੂਰ ਜੀ ਨੇ ਇਸ ਫਿਲਮ 'ਚ ਕੰਮ ਕੀਤਾ, ਫਿਲਮ ਫੜੀ ਹੈ। ਮੈਂ ਇਹ ਨਹੀਂ ਕਹੂੰਗਾ ਕਿ ਪੈਂਤੀ ਸਾਲ ਉਹਨਾਂ ਨੂੰ ਕੋਈ ਸਕ੍ਰਿਪਟ ਹੀ ਨਹੀਂ ਲੱਗਿਆ ਉਹਦੇ ਕੋਲੇ। ਕਿਵੇਂ ਹੋ ਸਕਦਾ ਪੈਂਤੀ ਸਾਲ ਕਿਸੇ ਨੇ ਕਿਹਨੇ ਕਿਹਾ ਹੋਵੇ ਕਿ ਤੁਸੀਂ ਇਹ ਕੰਮ ਕਰੋ? ਸ਼ਾਇਦ ਹੋ ਸਕਦਾ ਉਹਨਾਂ ਦੇ ਕੋਈ ਨੱਕ ਥੱਲੇ ਨਾ ਹੀ ਹੋਵੇ। ਉਸ ਸ਼ਖਸ ਨੇ ਫਿਲਮ ਨੂੰ ਫੜਨਾ ਪੰਜਾਬੀ ਸਿਨੇਮੇ ਲਈ ਬਹੁਤ ਵੱਡੀ ਗੱਲ ਹੈ। ਮੜੀ ਦੀ ਦੇਵੀ ਤੋਂ ਬਾਅਦ ਉਹ ਫਿਲਮ ਕਰ ਰਹੇ ਨੇ ਔਰ ਮੈਨੂੰ ਤਾਂ ਲੱਗਦਾ ਇਹ ਵੀ ਅਵਾਰਡ ਵਾਲੀ ਫਿਲਮ ਬਣੂਗੀ। ਉਹਨਾਂ ਦੇ ਆਲੇ ਦੁਆਲੇ ਕਹਾਣੀ ਇਹ ਘੁੰਮਦੀ ਹੈ ਉਹ ਸਕੂਟਰ ਦੇ, ਉਹ ਰਾਵੀ ਦੇ ਕੰਢੇ। ਬਾਕੀ ਰਹੀ ਸ਼ਿੱਦਤ ਨਾਲ ਕੰਮ ਹੋਇਆ। ਜਦੋਂ ਸ਼ਿੱਦਤ ਨਾਲ ਕੰਮ ਹੁੰਦਾ, ਜਦੋਂ ਰੂਹ ਨਾਲ ਕੰਮ ਹੁੰਦਾ, ਜਦੋਂ ਨੀਤ 'ਚ ਖੋਟ ਨਹੀਂ ਹੁੰਦਾ, ਉਹ ਪ੍ਰੋਜੈਕਟ ਸਿਰੇ ਚੜ੍ਹ ਜਾਂਦੇ ਨੇ।
ਨਹੀਂ, ਇਹਦੀ ਸ਼ੂਟਿੰਗ ਕੰਪਲੀਟ ਹੋ ਗਈ?
ਹਾਂ, ਰਾਵੀ ਦੇ ਕੰਢੇ ਫਿਲਮ ਰਾਵੀ ਦੇ ਕੰਢੇ ਲਿਖ ਕੇ ਹਰੀਕੇ ਪੱਤਨ ਤੇ ਕਿਸੇ ਵੀ ਜਾ ਕੇ ਦਰਿਆ ਤੇ ਸ਼ੂਟ ਕੀਤਾ ਜਾ ਸਕਦਾ ਸੀ, ਚੀਟ ਕੀਤਾ ਜਾ ਸਕਦਾ, ਲੇਕਿਨ ਰਾਵੀ ਦੇ ਕੰਢੇ ਮਤਲਬ ਨੀਲੇ ਪਾਣੀ ਕੋਲੇ ਇਹ ਇਹ ਹੋਈ। ਸੋ ਗੱਲ ਪਾਣੀ ਦੀ ਗੱਲ ਆ, ਵਹਿੰਦੇ ਦਰਿਆਵਾਂ ਦੀ ਗੱਲ ਹੈ, ਸਭ ਕੁਛ ਇਹ 'ਚ ਦੱਸਦਾ।
ਜੇ ਪਾਣੀ ਦੀ ਗੱਲ ਕਰੀਏ ਤਾਂ ਅੱਜ ਸਾਡੇ ਪੰਜਾਬ ਦਾ ਮੁੱਖ ਵਿਸ਼ਾ ਵੀ ਹੈ ਪਾਣੀ। ਉਹ ਕਹਿੰਦਾ ਨਹੀਂ, ਹਵਾ ਵੀ ਗੰਦੀ ਕਰਤੀ, ਪਾਣੀ ਵੀ ਅਸੀਂ ਗੰਦਾ ਕਰ ਲਿਆ। ਇਸ ਚੀਜ਼ ਬਾਰੇ ਤੁਹਾਡੇ ਮਨ ਦੇ ਵਿੱਚ, ਤੁਸੀਂ ਆਪਾਂ ਜਦੋਂ ਜਾਂਦੇ ਹਾਂ ਤਾਂ ਆਪਣੇ ਵਾਲਾ ਏਰੀਆ ਖਾਸ ਕਰਕੇ ਮਲੋਟ ਸਾਈਡ, ਤਾਂ ਉੱਥੇ ਤਾਂ ਪਾਣੀ ਬਹੁਤ ਜ਼ਿਆਦਾ ਗੰਧਲਾ ਤੇ ਸਭ ਤੋਂ ਵੱਧ ਜੇ ਕੈਂਸਰ ਦੇ ਮਰੀਜ਼ ਵੀ ਉੱਥੋਂ ਹੀ ਹੁੰਦੇ ਨੇ।
ਹੂੰ ਹੂੰ
ਉਸ ਚੀਜ਼ ਬਾਰੇ ਕੀ ਹੈ ਵੀ ਜਿਹੜਾ ਇੰਨਾ ਮਨੁੱਖ ਆ ਜਿਹਨੂੰ ਪਾਣੀ ਨੇ ਇੰਨਾ ਕੁਝ ਦਿੱਤਾ, ਜਿਹਦਾ ਗੁਰਬਾਣੀ ਦੇ ਵਿੱਚ ਵੀ ਜ਼ਿਕਰ, ਉਹਦੇ ਬਾਰੇ ਕੀ ਸਵਾਲ ਜਵਾਬ?
ਬਹੁਤ ਮਾੜੀ ਗੱਲ ਹੈ ਕਿ ਪਾਣੀ ਸਾਡਾ ਗੰਧਲਾ ਹੋਇਆ। ਆਪਣਾ ਜਿਹੜਾ ਮੁਕਤਸਰ ਦਾ ਏਰੀਆ ਸੀ ਪਹਿਲਾਂ ਸਾਰਾ ਪਟਾ ਨਰਮੇ ਦਾ ਸੀ, ਸਪਰੇਆਂ ਕੀਤੀਆਂ, ਜ਼ਹਿਰ ਕਿੰਨਾ ਹੈ ਨਾ ਤੋਰਿਆ। ਹੁਣ ਕਣਕਾਂ ਨੂੰ ਉਗਾਉਣ ਲੱਗਿਆਂ ਵੀ ਜ਼ਹਿਰ ਪਾਉਂਦੇ ਨੇ ਅਤੇ ਟਿਊਬਵੈੱਲ ਚੱਲਦੇ ਨੇ। ਇਹਦਾ ਇਲਾਜ ਹੈਗਾ, ਹੈਗਾ ਇਲਾਜ ਇਹਦਾ, ਅਤੇ ਸਰਕਾਰਾਂ ਸਹੀ ਰਹਿਣ ਤੋਂ ਕਰ ਸਕਦੀਆਂ।
ਅੱਛਾ, ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਤੁਹਾਡੀ ਹਾਜ਼ਰੀ ਆ ਤਾਂ ਤੁਹਾਡੀਆਂ ਕਈ ਇੰਟਰਵਿਊਜ਼ ਬਹੁਤ ਸਾਰੇ ਸਵਾਲ ਖੜੇ ਕਰ ਦਿੰਦੀਆਂ ਨੇ, ਜਿਹਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਕਿ ਯਾਰ ਮੈਂ ਫਿਲਮਾਂ 'ਚ ਕੰਮ ਕਰਨਾ ਚਾਹੁੰਦਾ, ਇੱਦਾਂ ਨਹੀਂ। ਉਹ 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 Parkash Gadhu ਦੀ ਰੂਪ ਰੇਖਾ ਨੂੰ ਵੱਖਰੇ ਤੌਰ ਤੇ ਪ੍ਰੈਜੈਂਟ ਕਰਦੀ ਹੈ ਕਿ ਐਡਾ ਵੱਡਾ ਆਰਟਿਸਟ ਆ ਤੇ ਕੈਮਰੇ ਤੇ ਇਸ ਤਰ੍ਹਾਂ ਦੀ ਗੱਲ ਕਹਿ ਰਿਹਾ। ਉਹ ਲੱਗਦਾ ਕਿ ਉਹ ਗਲਤ ਪ੍ਰੈਜੈਂਟੇਸ਼ਨ ਹੋਈ ਖਬਰ ਦੀ ਜਾਂ ਗਲਤ, ਜਾਂ ਵਾਕਈ ਤੁਹਾਡੇ ਕੋਲੇ ਉਹਨਾਂ ਦਿਨਾਂ 'ਚ ਤੁਸੀਂ ਆਪ ਕਹਿੰਦੇ ਹੋ ਵੀ ਮੈਂ ਕੰਮ ਮੰਗਦਾ?
ਨਹੀਂ, ਮੈਂ ਵੈਸੇ ਤਾਂ ਚਲੋ ਮੇਰੇ ਕੋਲ ਕੰਮ ਘੱਟ ਵੀ ਸੀ ਉਹਨਾਂ ਦਿਨਾਂ, ਜੇ ਤੁਸੀਂ ਕਹੋ ਤਾਂ ਉਸ ਖਬਰ ਨੂੰ ਤੁਸੀਂ ਲੈ ਲਓ। ਮੈਨੂੰ ਪਤਾ ਕਿ ਜਿਵੇਂ ਮੈਂ ਕਿਹਾ, ਮੈਂ ਮੈਂ ਤਾਂ ਯਾਰ ਜੱਸੜ ਨੂੰ ਕਹਿੰਦਾ ਮੈਨੂੰ ਕੰਮ ਦਿਓ, ਗੁੱਪੀ ਨੂੰ ਕਹਿੰਦਾ, ਐਮੀ ਵਿਰਕ ਨੂੰ ਕਹਿੰਦਾ ਯਾਰ ਮੈਨੂੰ ਕੰਮ ਕਰਨਾ। ਜਦੋਂ ਮੈਂ ਇਸ ਕੰਮ 'ਚ ਆ ਗਿਆ, ਮੈਂ ਕੁਝ ਪਿੱਛੇ ਕਿਉਂ ਰੱਖਾਂ, ਜਦੋਂ ਮੈਂ ਲੱਸੀ ਨੂੰ ਜਾਂਦਾ ਕੁਝ ਅੱਗੇ ਰੱਖਣਾ ਪੈਣਾ। ਕਦੇ ਦਰਿਆ ਤੁਰ ਕੇ ਨਹੀਂ ਤੁਹਾਡੇ ਕੋਲੇ ਆਉਂਦਾ, ਪਿਆਸੇ ਕੋਲੇ, ਪਿਆਸੇ ਨੂੰ ਦਰਿਆ ਕੋਲੇ ਜਾਣਾ ਪੈਂਦਾ। ਜਦੋਂ ਮੈਂ ਪਿੰਡੋਂ ਆ ਕੇ ਬਹਿ ਗਿਆ ਤੇ ਫਿਰ ਮੈਂ ਕੰਮ ਕਿਉਂ ਨਾ ਮੰਗਾਂ। ਬੜੇ ਧਾਸੂ ਐਕਟਰ ਨੇ ਜਿਨ੍ਹਾਂ ਦੀ ਇੰਟਰਵਿਊ ਸੁਣ ਕੇ ਵੇਖੋ ਆਪਣੇ ਬਾਲੀਵੁੱਡ ਦੇ, ਉਹ ਕਹਿੰਦੇ ਹਮ ਰੋਜ਼ ਫੋਨ ਕਰਤੇ ਹੈਂ ਕਿ ਹਮੇਂ ਕੰਮ ਦੋ,
ਠੀਕ ਹੈ।
ਕਹਿੰਦੇ ਹਮ ਮੰਗਤੇ ਹੈਂ ਕੰਮ। ਤਾਂ ਮੇਰਾ ਮੇਰੇ ਅੰਦਰ ਪਤਾ ਨਹੀਂ ਦੂਜੇ ਐਕਟਰਾਂ ਨਾਲੋਂ ਮੇਰੇ ਅੰਦਰ ਇੰਨਾ ਭਾਂਬੜ ਕਿਉਂ, ਇੰਨੀ ਅੱਗ ਕਿਉਂ ਕਿ ਮੈਂ ਫਿਲਮਾਂ 'ਚ ਕੰਮ ਕਰਾਂ। ਮੈਂ ਬਹੁਤ ਬਿਜ਼ੀ ਹਾਂ, ਫਿਰ ਵੀ ਮੈਂ ਤਾਂ ਮਹਿਸੂਸ ਕਰੀ ਜਾਂਦਾ ਯਾਰ ਜੱਸੜ ਦੀ ਫਿਲਮ 'ਚ ਕਿਉਂ ਨਹੀਂ ਸੀ। ਮੈਂ ਤਾਂ ਫਿਰ ਵੀ ਮਹਿਸੂਸ ਕਰੀ ਜਾਂਦਾ ਯਾਰ ਮੈਂ ਗਿੱਪੀ ਦੀ ਫਿਲਮ 'ਚ ਕਿਉਂ ਨਹੀਂ ਸੀ ਅਕਾਲ 'ਚ।
ਨਹੀਂ, ਇਹ ਇਹ ਕੀ ਹੈ, ਕੰਧ ਕਿਹੜੀ ਹੈ ਜਿਹੜੀ ਤੋਂ Parkash Gadhu ਤੋਂ ਨਹੀਂ ਟੱਪਿਆ ਜਾਂਦਾ ਜਾਂ ਉਹ ਨਹੀਂ ਟੱਪਦੇ?
ਨਹੀਂ, ਉਹਨਾਂ ਨੂੰ ਇਹ ਤਾਂ ਪਤਾ ਕਿ ਗਾਧੂ ਐਕਟਰ ਚੰਗਾ। ਕਿਤੇ ਨਾ ਕਿਤੇ ਜਦੋਂ ਉਹਨਾਂ ਦੇ ਐਕਟਰ ਪੂਰੇ ਹੋ ਜਾਂਦੇ ਨੇ, ਹੋ ਸਕਦਾ ਉਹ ਕਹਿੰਦੇ ਨੇ ਆਹ ਨਹੀਂ ਤਾਂ ਯਾਰ ਆਹ ਕਰ ਲਓ।
ਨਹੀਂ, ਤੁਸੀਂ ਆਪਣੇ ਆਪ ਨੂੰ ਫਿਰ ਪੰਜਾਬੀ ਚ ਕਹਿੰਦਾ ਪੰਜਵਾਂ ਟਾਇਰ ਕਹਿੰਦੇ ਹੋ?
ਮੈਨੂੰ ਲੱਗਦਾ ਹਲੇ ਮੈਂ ਸਿਰ 'ਚੋਂ ਪੂਣੀ ਨਹੀਂ ਕੱਤੀ। ਮੈਨੂੰ ਬਹੁਤ ਵੱਡਾ ਐਕਟਰ ਕਹਿੰਦਾ ਤੋਂ ਗਿਣਦਾ, ਆਪਣੇ ਆਪ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਕਿੱਥੇ ਖੜ੍ਹਾ। ਤਾਂ ਮੈਨੂੰ ਲੱਗਦਾ ਹਲੇ ਮੈਂ ਸਟਰਗਲਰ ਹਾਂ ਤੇ ਸਟਰਗਲ ਹੀ ਕਰੀ ਜਾਂਦਾ, ਮੈਂ ਸਟਰਗਲ ਹੀ ਕਰੀ ਜਾਂਦਾ। ਪੰਜਵੇਂ ਟਾਇਰ ਦਾ ਮਤਲਬ ਨਹੀਂ ਮੈਂ ਪਹਿਲੇ ਪਹਿਲੇ ਟਾਇਰਾਂ 'ਚ ਮੈਨੂੰ ਨਹੀਂ ਆਉਂਦਾ। ਹਲੇ ਤਾਂ ਮੈਂ ਦੌੜ 'ਚ ਆ ਕਿ ਮੈਂ ਕੰਮ ਫੜਾਂ, ਕੰਮ ਫੜਾਂ, ਕੰਮ ਫੜਾਂ। ਮੇਰਾ ਇੱਕ ਮਕਾਮ ਹੈ, ਮੈਂ ਉੱਥੇ ਪਹੁੰਚਣਾ ਚਾਹੁੰਦਾ, ਮੈਂ ਪਹੁੰਚੂਗਾ ਲਾਜ਼ਮੀ।
ਨਹੀਂ, ਕਿਹੋ ਜਿਹਾ ਮਕਾਮ ਸੋਚਦੇ ਹੋ ਪੰਜਾਬੀ ਸਿਨੇਮੇ 'ਚ, ਬਾਲੀਵੁੱਡ, ਹਾਲੀਵੁੱਡ, ਕਿਹੋ ਜਿਹਾ?
ਬਸ ਉਹ ਦੱਸੂਗਾ ਕਿ ਜਦੋਂ ਆਇਆ ਇਹ ਇੰਟਰਵਿਊ ਤੂੰ ਮੇਰੀ ਹੋਰ ਸਾਲ ਤੱਕ ਲਏਗਾ ਤਾਂ ਮੈਂ ਤੈਨੂੰ ਕਿਹਾ ਸੀ ਮੈਂ ਇੱਥੇ ਪਹੁੰਚਣਾ ਗਾ।
ਅੱਛਾ, ਜਿਵੇਂ ਫਿਲਮ ਦੇ ਵਿੱਚ ਕਿਰਦਾਰਾਂ ਦੀ ਗੱਲ ਹੈ, ਕੁੜੀਆਂ ਦੀ ਗੱਲ ਹੈ, ਫਿਰ ਮੇਰੇ ਦਿਮਾਗ ਦੇ ਵਿੱਚ ਤੁਹਾਡਾ ਆਉਂਦਾ ਵੀ ਤੁਹਾਡੀ ਜਦੋਂ ਵੀਡੀਓ ਕਦੇ ਦੇਖਦੇ ਆ ਤਾਂ ਤੁਸੀਂ ਉਹਦੇ ਵਿੱਚ ਇਹ ਕਹਿੰਦੇ ਹੋ ਕਿ ਮੇਰਾ ਮਾਮਾ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਉਹ ਲੋਕਾਂ ਨੂੰ ਇਹ ਲੱਗਦਾ ਵੀ Parkash Gadhu ਬਹੁਤ ਜ਼ਾਲਮ ਕਿਸਮ ਦਾ ਬੰਦਾ।
ਬੋਲੇ ਇਹ ਇਹ ਨਾ ਮੈਂ ਤੁਹਾਨੂੰ ਗੱਲ ਦੱਸਾਂ, ਇਹ ਲੋਕਾਂ ਦੇ ਉਹ ਵੀ ਜਿਹੜੇ ਬੈਠ ਕੇ ਜੇ ਮੈਨੂੰ ਮਾਮਾ ਮਾਮੀ ਨੂੰ ਬਹੁਤ ਕੁੱਟਦੇ, ਕਹਿੰਦਾ ਯਾਰ ਬੜਾ ਬੇਵਕੂਫ ਸੀ ਇੱਕ ਨੇ ਲਿਖਿਆ। ਮੈਨੂੰ ਨਹੀਂ ਲੱਗਿਆ ਅੱਜ ਤੱਕ ਮੇਰੀ ਕਿਸੇ ਨੇ ਮੇਰੇ ਤੇ ਕਿਤੇ ਕਮੈਂਟ ਕਿਸੇ ਨੇ ਗਲਤ ਦਿੱਤਾ ਹੋਵੇ, ਕਿਉਂਕਿ ਜਿਹੜੇ ਲੋਕ ਸੁਣ ਰਹੇ ਆ ਨਾ, ਇਹ ਸਾਡੇ ਨਾਲੋਂ ਕਿਤੇ ਸਿਆਣੇ ਆ। ਜੋ ਮੈਂ ਬੋਲ ਰਿਹਾ, ਸਾਡੀ ਕੀ ਮਲਾਜ ਮਜਾਲ ਹੈ ਜੇ ਇਹਨਾਂ ਦੇ ਇਹਨਾਂ ਦੇ ਸਾਡੇ ਦਿਲ 'ਚ ਇਹਨਾਂ ਦੇ ਨੋਹਾਂ ਤੇ ਇੱਕ ਬੰਦਾ ਬੋਲ ਕੀ ਰਿਹਾ। ਤੇ ਅੱਜ ਤੱਕ ਮੈਂ ਜੋ ਅੰਦਰੋਂ ਆ, ਉਹੀ ਬਾਹਰੋਂ ਆ। ਉਦੋਂ ਗੱਲ ਚੱਲੀ ਸੀ ਬੂਹੇ ਬਾਰੀਆਂ ਦੀ, ਕਿ ਬੂਹੇ ਬਾਰੀਆਂ ਫਿਲਮ ਸੀ ਤੇ ਉਹਦੇ ਚੋਂ ਵੀ ਕੁੱਟਿਆ ਜਾਂਦਾ ਸੀ, ਉਹ ਕੁੱਟਿਆ ਕੁੜੀ ਨੂੰ ਵਿਖਾਇਆ ਜਾਂਦਾ ਸੀ ਜਾਂ ਕੁੱਟਿਆ ਜ਼ੁਲਮ ਕੀਤਾ ਜਾਂਦਾ ਸੀ। ਮੈਂ ਇਹ ਕਹਿੰਦਾ ਕਿ ਹਾਂ, ਸਾਡੇ ਬਜ਼ੁਰਗ ਪਹਿਲਾਂ ਕੁੱਟਦੇ ਸੀ।
ਔਰਤਾਂ
ਹਾਂ, ਤੂੰ ਆਪਦੇ ਦਾਦੇ ਨਾਲ ਗੱਲ ਕਰ ਲਾ, ਸੱਚ ਦੱਸ, ਕੁੱਟਦੇ ਸੀ ਨਾ? ਮੇਰਾ ਮਾਮਾ ਵੀ ਬਹੁਤ ਭੈੜਾ ਸੀ, ਉਹ ਮੇਰੀ ਮਾਮੀ ਨੂੰ ਬਹੁਤ ਕੁੱਟਦਾ ਸੀ। ਇਹੀ ਗੱਲ ਕਹੀ ਸੀ ਮੈਂ ਕਿ ਉਹ ਕੁੱਟਦਾ ਸੀ, ਮੈਨੂੰ ਤਰਸ ਆਉਂਦਾ। ਮੇਰਾ ਭਰਾ ਖੁਦ ਮੇਰੀ ਭਾਬੀ ਨੂੰ ਕੁੱਟਦਾ ਸੀ। ਮੈਂ ਕਿ ਮੈਂ ਕਿ ਮੇਰਾ ਪਿਓ ਮੇਰੀ ਮਾਂ ਨੂੰ ਕੁੱਟਦਾ ਸੀ। ਯਾਰ ਉਦੋਂ ਉਦੋਂ ਦੀ ਗੱਲ, ਉਦੋਂ ਉਦੋਂ ਦੀ ਗੱਲ ਇਹ ਮੈਂ ਗੱਲ ਉਦੋਂ ਦੀ ਗੱਲ ਇਹ ਮੈਂ ਕੀਤੀ ਸੀ ਬੂਹੇ ਬਾਰੀਆਂ ਵੇਲੇ ਜਦੋਂ ਗੱਲ ਆਈ ਸੀ।
ਨਹੀਂ, ਉਹਨਾਂ ਨੂੰ ਤੁਸੀਂ ਜ਼ਾਲਮ ਲਿਸਟ 'ਚ ਗਿਣਦੇ ਹੋ?
ਹੁਣ ਟਾਈਮ ਚੇਂਜ ਹੋ ਗਿਆ, ਹੁਣ ਕਿਤੇ ਕੁੱਟ ਕੁੜੀਆਂ ਖਾਂਦੀਆਂ। ਮੇਰਾ ਮਤਲਬ ਉਹ ਮੈਂ ਉਹ ਟਾਈਮ ਪੀਰੀਅਡ ਜਾਂ ਮੇਰੀਆਂ ਕੋਈ ਭਾਵਨਾਵਾਂ ਸੀ, ਜਿਵੇਂ ਮੇਰੀ ਭਾਬੀ ਸੀ, ਮੇਰੀ ਭਾਬੀ ਨੇ ਮੇਰਾ ਜੂੜਾ ਰੱਖਿਆ, ਉਹ ਇਸ ਦੁਨੀਆ 'ਚ ਨਹੀਂ, ਮੇਰੇ ਬਾਈ ਨਾਲ ਤਲਾਕ ਹੋ ਗਿਆ, ਮੇਰੇ ਬਾਈ ਨੇ ਦੂਜਾ ਵਿਆਹ ਕਰਾਇਆ, ਉਹਦੇ ਵੀ ਬੱਚਾ ਨਹੀਂ ਹੋਇਆ।
ਟਾਈਮ ਪੀਰੀਅਡ ਦੀ ਗੱਲ ਸੀ।
ਅੱਜ ਮੇਰਾ ਬਾਈ ਦੁਨੀਆ 'ਚ ਨਹੀਂ ਹੈ, ਉਹਦਾ ਖਤਮ, ਇਸ ਦੁਨੀਆ ਤੋਂ ਉਹਦੀ ਕਹਾਣੀ ਖਤਮ ਹੈ। ਹੋਰ ਪੰਜਾਂ ਸੱਤਾਂ ਸਾਲਾਂ ਦੇ ਜਿਹੜੇ ਅੱਜ ਬਾਰਾਂ ਸਾਲਾਂ ਦੇ ਬੱਚੇ ਆ, ਉਹ ਅੱਠਾਂ ਸਾਲਾਂ ਨੂੰ ਉਹ ਸੋਚਣਗੇ ਅੱਛਾ ਵੀ ਗਊ ਦਾ ਭਰਾ ਹੁੰਦਾ ਸੀ, ਪਤਾ ਨਹੀਂ ਉਹ ਜੱਗ 'ਚ ਉਹਨੇ ਸੀਰ ਹੀ ਨਹੀਂ ਉਹਦਾ। ਤਾਂ ਉਹ ਵੀ ਮੇਰਾ ਭਰਾ ਮੈਨੂੰ ਕੁੱਟਦਾ ਤੇ ਉਹ ਮੇਰੀ ਭਾਬੀ ਨੇ ਮੇਰਾ ਜੂੜਾ ਕੀਤਾ, ਮੇਰਾ ਰੱਖਿਆ, ਮੀਡੀਆਂ ਕਰ ਕਰ ਵਧਾਇਆ, ਹਨਾ, ਮੇਰੀ ਅਟੈਚਮੈਂਟ
ਉਦੋਂ ਮੇਰੇ ਖਿਆਲ ਬਾਈ ਜੀ ਇੱਕ ਸਵਾਲ ਉਸੇ 'ਚ ਐਡ ਕਰਦਾ ਵਾਂ ਵੀ ਉਦੋਂ ਜੇ ਵੱਡਾ ਭਰਾ ਮਰ ਜਾਂਦਾ ਸੀ ਤਾਂ ਜਿਹਦੇ ਜਿਵੇਂ ਤੁਸੀਂ ਦੱਸਿਆ ਜੂੜੇ ਕਰਦੇ ਆ ਜਾਂ ਉਹ ਉਹਨਾਂ ਦੀ ਸਿਰ ਤੇ
ਬਿਠਾ ਦਿੱਤੇ ਜਾਂਦੇ ਸੀ। ਹਾਂ, ਅੱਗੇ ਪੰਜ ਪੰਜ, ਅੱਗੇ ਚਾਰ ਚਾਰ, ਅਸੀਂ ਪੰਜ ਭਰਾ, ਚਾਰ ਚਾਰ ਪੰਜ ਪੰਜ ਅੱਗੇ ਹੁੰਦੇ ਸੀ ਬੱਚੇ। ਤਾਂ ਇਹ ਚੀਜ਼ਾਂ ਮਤਲਬ ਵੀ ਸੀਗੀਆਂ ਕਿ ਜੇ ਛੜੇ ਰੱਖਣ ਦਾ ਕਿਉਂ ਰਿਵਾਜ ਸੀ ਪਤਾ? ਛੜਾ ਆਮ ਉਦੋਂ ਕਿਉਂ ਸੀ ਕਿ ਜੇ ਸ਼ਰੀਕਾਂ ਨਾਲ ਲੜਾਈ ਹੋ ਗਈ ਤੇ ਇੱਕ ਨੂੰ ਕਦੇ ਬਲੀ ਦਿੱਤੀ ਕੋਈ ਗੱਲ ਨਹੀਂ।
ਇੱਕ ਇੱਕ ਕੋਈ ਗੱਲ ਨਹੀਂ, ਜੇ ਕਿਸੇ ਨੂੰ ਕੁਝ ਹੋ ਗਿਆ ਤਾਂ ਇਹਦੇ ਸਿਰ ਬਿਠਾ ਦਿਆਂਗੇ। ਉਹ ਗੱਲਾਂ ਉਹ ਗੱਲਾਂ ਹੀ ਹੋਰ ਸੀਗੀਆਂ। ਅੱਜ ਅਸੀਂ ਇੱਕ ਹੈ, ਅਸੀਂ ਇੱਕ ਇੱਕ, ਸਾਡੇ ਬੱਚੇ ਇੱਕ ਇੱਕ, ਔਰ ਇਹ ਬੈਡ ਨਿਊਜ਼।
ਤੁਹਾਡੇ ਤਾਂ ਆਪਣੇ ਇੱਕ ਬੇਟੀ।
ਮੈਂ ਤਾਂ ਮੇਰੀ ਬੇਵਕੂਫੀ ਹੈ, ਮਹਾਂ ਬੇਵਕੂਫੀ ਹੈ, ਮਹਾਂ ਬੇਵਕੂਫੀ ਹੈ। ਐਵੇਂ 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 ਉਸ ਦੌਰ ਦੇ ਵਿੱਚ ਨਿਕਲ ਗਿਆ। ਬੱਚੇ ਤਾਂ ਤਿੰਨ ਹੀ ਹੋਣੇ ਚਾਹੀਦੇ ਹਨਾ।
ਨਹੀਂ, ਹੁਣ ਆਪਣੇ ਬੱਚੇ ਨੂੰ ਵੀ ਕਿਹਾ ਵੀ ਪੋਤਰੇ ਤਿੰਨ ਜਾਂ ਪੋਤੀਆਂ ਤਿੰਨ ਚਾਹੀਦੀਆਂ?
ਮੈਨੂੰ ਕਿਹਾ ਮਤਲਬ ਹੀ ਨਹੀਂ, ਪੋਤੀ ਆ, ਉਹਨਾਂ ਕਹਾ ਲਓ ਕਾਕਾ ਬੱਚਾ ਲਓ, ਮੈਨੂੰ ਚਾਹੀਦਾ। ਠੀਕ ਹੈ ਪਾਪਾ ਕਹਿੰਦਾ, ਮੇਰਾ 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 ਬੇਟਾ ਮੇਰਾ ਦੋਸਤ ਹੈ। ਕਹਿੰਦਾ ਲੈ ਇੱਥੇ ਨਹੀਂ ਖੜਨੀ ਦੁਨੀਆ, ਕਹਿੰਦੇ ਨੇ ਹਨਾ। ਸੋ ਇਸ ਇਹ ਗੱਲਾਂ ਉਹ ਮੈਂ ਗੱਲ ਆਇਆ ਕੋਈ ਯਾਰ ਬਾਤ ਨੂੰ ਬਤੰਗੜ ਤੁਸੀਂ ਜਦੋਂ ਬਣਾ ਲੈਂਦਾ, ਪਤਾ ਨਹੀਂ ਤੁਸੀਂ ਪੱਤਰਕਾਰ ਠੋਕਦੇ ਹੋ ਕਿ ਉੱਥੇ ਤੈਨੂੰ ਵੀ ਕਹਿਣਾ ਵੀ Parkash Gadhu ਨੇ ਇਹ ਕਹਿ ਦਿਆ, ਉਹ ਬੜਾ ਬੇਵਕੂਫ ਹੈ Parkash Gadhu, ਇਹ ਨਹੀਂ ਲਿਖਦਾ ਨਾ। ਮੇਰੀ ਮੇਰੀ ਮੈਨੂੰ ਲੱਗਦਾ ਪੋਸਟ ਤੇ ਕਿਸੇ ਨੇ ਅਜੇ ਤੱਕ ਗਲਤ ਨਹੀਂ ਲਿਖਿਆ। ਉਹ ਸਾਡੇ ਨਾਲੋਂ ਚਲਾਕ ਨੇ, ਉਹਨਾਂ ਨੂੰ ਸਲੂਟ ਹੈ। ਜੋ ਮੈਂ ਬੋਲ ਰਿਹਾ ਉਹ ਸਮਝ ਰਹੇ ਨੇ ਕਿ ਜੋ ਮੈਂ ਬਾਹਰੋਂ ਆ ਉਹੀ ਮੈਂ ਅੰਦਰੋਂ ਆ।
ਵੈਸੇ ਵੈਸੇ ਮੈਂ ਤੁਹਾਡੀ ਇੱਕ ਜਦੋਂ ਦੇਖਿਆ ਤਾਂ ਤੁਸੀਂ ਪਤਨੀ ਦਾ ਬਹੁਤ ਅਹਿਸਾਨਮੰਦ ਬਣਦੇ ਆ, ਪਿਆਰ ਕਰਦੇ ਹੋ, ਤਾਂ ਜਿਹੜੇ ਵੈਸੇ ਤੁਸੀਂ ਜ਼ਿੰਦਗੀ ਜਦੋਂ ਘਰੋਂ ਘਰੋਂ ਤੁਰਦੇ ਹੋ, ਹੁਣ ਜਿਵੇਂ ਅੱਜ ਵੀ ਆਏ ਹੋਵੋਗੇ, ਕੀ ਕਹਿ ਕੇ ਜੇ ਤੁਰਦੇ ਹੋ ਜਾਂ ਕੀ ਕੀ ਪੱਗ ਦੀ ਪੂਣੀ ਕਰਾ ਕੇ ਤੁਰਦੇ ਹੋ?
ਹਾਂ ਚੱਲਿਆ ਮੈਂ, ਓਕੇ ਸਰ ਮੈਂ ਚੱਲਿਆ, ਸਰ ਚੱਲਿਆ। ਜਿਹਦੇ ਘਰ ਵਾਲੀ ਚੰਗੀ ਹੈ ਨਾ, ਉਹ ਘਰ ਸਵਰਗ ਹੈ। ਬਸ ਇਹ ਤੁਹਾਨੂੰ ਮੈਂ ਦੱਸਤੀ ਗੱਲ ਗੱਲ ਜਿਹਦੇ ਘਰ ਵਾਲੀ ਚੰਗੀ ਹੈ। ਤਾਂ ਮੈਂ ਇੱਕ ਉਹ ਲੱਕੀ ਹੈ, ਮੇਰੇ ਘਰੇ ਦਰਵੇਸ਼ ਔਰਤ ਆ ਤੇ ਮੇਰਾ ਘਰ ਪਹਿਲਾਂ ਮੇਰੀ ਮਾਂ ਦੇ ਸਿਰ ਤੇ ਸੀ ਤੇ ਫਿਰ ਜਦੋਂ ਮੇਰੀ ਵਾਈਫ ਆਈ ਤੇ ਮੇਰਾ ਹੁਣ ਘਰ ਮੇਰੀ ਵਾਈਫ ਦੇ ਸਿਰ। ਬਹੁਤ ਭਲੀ ਮਾਨਸ ਔਰਤ, ਬਹੁਤ ਸਿਆਣੀ ਔਰਤ, ਮੇਰਾ ਉਹਨੂੰ ਹਮੇਸ਼ਾ ਹੀ ਸਲੂਟ ਰਹਿੰਦਾ। ਕਰਕੇ ਤਾਂ ਐਂ ਜਾਂਦਾ, ਪਰ ਇਹ ਹੱਥ ਉਹਦੇ ਪੈਰਾਂ ਤੇ ਹੁੰਦਾ। ਹਾਂ ਬਿਲਕੁਲ ਬਿਲਕੁਲ।
ਧੰਨਵਾਦ।
ਨਹੀਂ thank you, ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਉਸ ਹਿਸਾਬ ਨਾਲ ਟੱਪਾ ਐ ਨਾ ਲਾਏ Parkash Gadhu ਨੇ ਐਂ ਕਿਹਾ, ਬਈ ਮੈਂ ਕੁਛ ਨਹੀਂ, ਇਹ ਇਹ ਮਤਲਬ ਤੁਸੀਂ ਸਾਰੀ ਸੁਣ ਕੇ ਗੱਲ ਕਰਿਓ ਨਾ, ਮੈਂ ਜੋ ਅੰਦਰੋਂ ਆ ਮੈਂ ਉਹ ਬਾਹਰੋਂ।
ਅੱਛਾ, ਰਾਵੀ ਦੇ ਕੰਢੇ ਬਾਰੇ ਜਾਂਦੇ ਜਾਂਦੇ।
ਰਾਵੀ ਦੇ ਕੰਢੇ ਬਾਰੇ, ਰਾਵੀ ਦੇ ਕੰਢੇ ਇੱਕ ਉਹ ਫਿਲਮ ਹੈ, ਉਹ ਸਕ੍ਰਿਪਟ ਹੈ ਜਿਹੜੀ ਬਹੁਤ ਸਵਾਲ ਛੱਡ ਕੇ ਜਾਊਗੀ, ਬਹੁਤ ਅਜੀਬ ਹੈ। ਇੱਕ ਸੀਨ ਵਾਸਤੇ ਵੀ ਹੰਢਿਆ ਹੋਇਆ ਐਕਟਰ ਲਿਆ, ਹੰਢਿਆ ਹੋਇਆ ਕੰਮ ਬਾਈ ਨੇ, ਸਾਡੇ ਡਾਇਰੈਕਟਰ ਸਾਹਿਬ ਨੇ, ਹੈਰੀ ਨੇ, ਬਾਈ ਨੇ ਉਹ ਕੰਮ ਕਰਾਇਆ, ਪੂਰਾ ਪੂਰਾ ਤੁੰਨ ਕੇ ਕਰਵਾਇਆ। ਮੈਂ ਇੱਥੋਂ ਕਰਵਾਇਆ ਕਿ ਪ੍ਰਕਾਸ਼ ਥੱਲੇ ਆ ਜਾ, ਜਿਆਦੇ ਥੱਲੇ ਆ ਗਿਆ, ਉੱਤੇ ਇੱਥੇ ਜਾ। ਛੋਟੀ ਉਮਰ ਦੇ ਡਾਇਰੈਕਟਰ, ਕਿਆ ਬਾਤ ਹੈ ਯਾਰ, ਬਾਈ ਜਸ ਦੀ ਕਲਮ ਹੈ, ਕੋਈ ਸ਼ੱਕ ਨਹੀਂ, ਕੋਈ ਸ਼ੱਕ।
ਧੰਨਵਾਦ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਸੋ ਇਹ ਸਨ ਸਾਡੇ ਨਾਲ Parkash Gadhu, ਫਿਲਮ ਆ ਰਹੀ ਹੈ ਰਾਵੀ ਦੇ ਕੰਢੇ। ਉਮੀਦ ਹੈ ਪਸੰਦ ਆਈ ਹੋਵੇਗੀ, ਆਊਗੀ, ਤੁਹਾਨੂੰ ਚੰਗੀ ਲੱਗੂਗੀ ਤੇ ਬਾਈ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਮਿਸ਼ਰੀ ਵਰਗੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਧੰਨਵਾਦ।